ਅਖੌਤੀ ਨਿਹੰਗ ਸਿੰਘਾਂ ਵੱਲੋਂ ਪੱਤਰਕਾਰ ਨੂੰ ਚੰਡੀਗੜ੍ਹ ਸਥਿਤ ਉਸ ਦੇ ਦਫ਼ਤਰ ਵਿੱਚੋਂ ਅਗਵਾ ਕਰ ਲਿਆ ਜਾਂਦਾ ਹੈ। ਜੀ ਹਾਂ, ਇਹ ਘਟਨਾ 4 ਤਰੀਕ ਕਰੀਬ ਸ਼ਾਮ 5 ਵਜੇ ਦੀ ਹੈ, ਜਦੋਂ ਪੱਤਰਕਾਰ ਗੁਰਪਿਆਰ ਸਿੰਘ ਨੂੰ ਉਸ ਦੇ ਦਫ਼ਤਰ ਵਿੱਚੋਂ ਅਗਵਾ ਕਰ ਲਿਆ ਜਾਂਦਾ ਹੈ। ਅਗਵਾ ਕਰਕੇ ਚੰਡੀਗੜ੍ਹ ਤੋਂ ਪਟਿਆਲੇ ਲੈ ਕੇ ਜਾਇਆ ਜਾਂਦਾ ਹੈ, ਪਟਿਆਲੇ ਤੋਂ ਲੁਧਿਆਣੇ ਤੇ ਫਿਰ ਉਸ ਨੂੰ ਬਠਿੰਡਾ ਲੈ ਕੇ ਜਾਇਆ ਜਾਂਦਾ ਹੈ। ਬਠਿੰਡਾ ਤੋਂ ਬਾਅਦ ਫਰੀਦਕੋਟ ਦੇ ਅਧਿਕਾਰਤ ਖੇਤਰ ਦੇ ਵਿੱਚ ਗੁਰਪਿਆਰ ਉਹਨਾਂ ਅਖੌਤੀ ਨਿਹੰਗ ਸਿੰਘਾਂ ਤੋਂ ਫਰਾਰ ਹੋ ਜਾਂਦਾ ਤੇ ਪਿੰਡ ਵਿੱਚ ਜਾ ਕੇ ਸ਼ਰਨ ਲੈ ਲੈਂਦਾ। ਉਸ ਪਿੰਡ ਵਿੱਚੋਂ ਫਰੀਦਕੋਟ ਪੁਲਿਸ ਨੂੰ ਗੁਰਪਿਆਰ ਮਿਲਿਆ। ਅਖੌਤੀ ਨਿਹੰਗ ਸਿੰਘਾਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ ਤੇ ਗੰਭੀਰ ਸੱਟਾਂ ਲੱਗੀਆਂ ਨੇ। ਸੀਸੀਟੀਵੀ ਫੁਟੇਜ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੁਰਪਿਆਰ ਕੋਲ ਪਹਿਲਾਂ ਉਹ ਦਫ਼ਤਰ ਦੇ ਵਿੱਚ ਦੋ ਅਖੌਤੀ ਨਿਹੰਗ ਸਿੰਘ ਆਉਂਦੇ ਨੇ, ਉਸ ਦੇ ਨਾਲ ਹੱਥ ਮਿਲਾਉਂਦੇ ਨੇ ਤੇ ਪਿਆਰ ਨਾਲ ਉਸ ਨੂੰ ਬਾਹਰ ਲੈ ਕੇ ਜਾਂਦੇ ਨੇ। ਬਾਹਰ ਲਿਜਾ ਕੇ ਉਸ ਨਾਲ ਧੱਕਾ ਕੀਤਾ ਜਾਂਦਾ ਹੈ, ਗੁਰਪਿਆਰ ਨਾਲ ਦਫ਼ਤਰ ਦੇ ਅੱਗੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਫਿਰ ਉਸ ਨੂੰ ਅਗਵਾ ਕਰ ਲਿਆ ਜਾਂਦਾ ਹੈ। ਫਿਰ ਉਸ ਨੂੰ ਚੰਡੀਗੜ੍ਹ ਤੋਂ ਪਟਿਆਲਾ, ਪਟਿਆਲੇ ਤੋਂ ਲੁਧਿਆਣੇ ਤੇ ਉਸ ਤੋਂ ਬਾਅਦ ਬਠਿੰਡੇ ਤੇ ਫਰੀਦਕੋਟ ਦੇ ਅਧਿਕਾਰਿਤ ਖੇਤਰ ਵਿੱਚ ਗੁਰਪਿਆਰ ਇੱਕ ਪਿੰਡ ਵਿੱਚ ਸ਼ਰਨ ਲੈਂਦਾ ਹੈ ਤੇ ਉੱਥੇ ਪੁਲਿਸ ਨੂੰ ਮਿਲਦਾ ਹੈ। ਅਸਲ ਵਿੱਚ ਗੁਰਪਿਆਰ ਦਾ ਕਿਸੇ ਪ੍ਰਾਪਰਟੀ ਡੀਲਰ ਨਾਲ ਪੈਸਿਆਂ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਉਸ ਨੇ ਸਥਾਨਕ ਪ੍ਰਸ਼ਾਸਨ ਨੂੰ ਅਰਜ਼ੀਆਂ ਪਾਈਆਂ, ਪਰ ਗੱਲ ਨਹੀਂ ਸੁਣੀ ਗਈ। ਉਸ ਤੋਂ ਬਾਅਦ ਗੁਰਪਿਆਰ ਨੇ ਨਿਹੰਗ ਸਿੰਘਾਂ ਦਾ ਸਹਾਰਾ ਲਿਆ। ਇਸ ਨੂੰ ਲੈ ਕੇ ਗੁਰਪਿਆਰ ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਸੀ, ਜਿਸ ਵਿੱਚ ਇਹ ਨਿਹੰਗ ਸਿੰਘ ਉਸ ਦੇ ਪੱਖ ਵਿੱਚ ਖੜੇ ਨਜ਼ਰ ਆਉਂਦੇ ਨੇ। ਪਰ ਇਹ ਪੈਸਿਆਂ ਦਾ ਮਾਮਲਾ ਜਦੋਂ ਅੱਧ ਪਚੱਧਾ ਹੱਲ ਹੁੰਦਾ ਹੈ ਤਾਂ ਇਹਨਾਂ ਨਿਹੰਗ ਸਿੰਘਾਂ ਵੱਲੋਂ ਹੀ ਗੁਰਪਿਆਰ ਕੋਲੋਂ ਪੈਸੇ ਮੰਗੇ ਜਾਂਦੇ ਨੇ। ਜਾਣਕਾਰੀ ਅਨੁਸਾਰ ਗੁਰਪਿਆਰ ਵੱਲੋਂ ਇੱਕ ਖਾਤੇ ਵਿੱਚ 50,000 ਰੁਪਇਆ ਪਾਇਆ ਵੀ ਜਾਂਦਾ ਹੈ, ਪਰ ਇਹ ਨਿਹੰਗ ਸਿੰਘ ਫਿਰ ਉਸ ਤੋਂ ਹੋਰ ਪੈਸਿਆਂ ਦੀ ਮੰਗ ਕਰਦੇ ਨੇ। ਉਸ ਤੋਂ ਬਾਅਦ ਗੁਰਪਿਆਰ ਨੇ ਆਪਣੇ ਵਕੀਲ ਨਾਲ ਸੰਪਰਕ ਕੀਤਾ ਤੇ ਦੱਸਿਆ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਨਿਹੰਗ ਸਿੰਘਾਂ ਨੇ ਵਕੀਲ ਦੇ ਕੋਲ ਖੜ੍ਹ ਕੇ ਗੱਲਬਾਤ ਕੀਤੀ ਅਤੇ ਕਈ ਅਪਸ਼ਬਦ ਵੀ ਬੋਲੇ ਗਏ। ਉਸ ਤੋਂ ਬਾਅਦ ਨਿਹੰਗ ਸਿੰਘਾਂ ਵੱਲੋਂ ਵਕੀਲ ਦੇ ਘਰ ਪਹੁੰਚ ਕੇ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਚੰਡੀਗੜ੍ਹ ਦੇ ਨਇਆ ਗਾਂਵ ਸਥਿਤ ਹਮਦਰਦ ਟੀਵੀ ਦੇ ਦਫ਼ਤਰ ਵਿੱਚ ਪਹੁੰਚ ਕੇ ਗੁਰਪਿਆਰ ਨਾਲ ਪਹਿਲਾਂ ਪਿਆਰ ਨਾਲ ਆ ਕੇ ਗੱਲਬਾਤ ਕੀਤੀ ਜਾਂਦੀ ਹੈ, ਹੱਥ ਮਿਲਾਇਆ ਜਾਂਦਾ ਹੈ, ਫਿਰ ਉਸ ਨੂੰ ਬਾਹਰ ਲਿਜਾ ਕੇ ਜ਼ਬਰਦਸਤੀ ਕੀਤੀ ਜਾਂਦੀ ਹੈ ਤੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਫਿਰ ਇਸ ਨੂੰ ਅਗਵਾ ਕਰ ਲਿਆ ਜਾਂਦਾ ਹੈ। ਅਗਵਾ ਕਰਕੇ ਫਿਰ ਚੰਡੀਗੜ੍ਹ ਤੋਂ ਪਟਿਆਲੇ ਲੈ ਕੇ ਜਾਇਆ ਜਾਂਦਾ ਹੈ, ਪਟਿਆਲੇ ਤੋਂ ਲੁਧਿਆਣੇ ਤੇ ਫਿਰ ਬਠਿੰਡੇ ਲੈ ਕੇ ਜਾਇਆ ਜਾਂਦਾ ਹੈ। ਉਸ ਤੋਂ ਬਾਅਦ ਫਰੀਦਕੋਟ ਦੇ ਅਧਿਕਾਰਿਤ ਖੇਤਰ ਵਿੱਚੋਂ ਗੁਰਪਿਆਰ ਪੁਲਿਸ ਨੂੰ ਮਿਲਦਾ ਹੈ। ਗੁਰਪਿਆਰ ਇਸ ਵੇਲੇ ਫਰੀਦਕੋਟ ਦੇ ਥਾਣੇ ਵਿੱਚ ਸੁਰੱਖਿਅਤ ਹੈ, ਪੁਲਿਸ ਦੇ ਕੋਲ ਹੈ, ਪਰ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਤੇ ਗੰਭੀਰ ਸੱਟਾਂ ਲਾਈਆਂ ਗਈਆਂ ਨੇ। ਅਖੌਤੀ ਦੋ ਨਿਹੰਗ ਸਿੰਘਾਂ ਵਿੱਚੋਂ ਇੱਕ ਦਾ ਨਾਮ ਗੁਰਦੀਪ ਦੱਸਿਆ ਜਾਂਦਾ ਹੈ, ਪਰ ਅਸਲ ਜਾਣਕਾਰੀ ਉਦੋਂ ਹੀ ਸਾਹਮਣੇ ਆਵੇਗੀ ਜਦੋਂ ਇਹ ਅਖੌਤੀ ਨਿਹੰਗ ਸਿੰਘ ਪੁਲਿਸ ਦੀ ਗ੍ਰਿਫਤ 'ਚ ਆਉਣਗੇ। ਨਿਹੰਗ ਸਿੰਘਾਂ ਨੂੰ ਵੀ ਇਸ ਮਾਮਲੇ ਨੂੰ ਲੈ ਕੇ ਸਤਰਕ ਹੋਣਾ ਚਾਹੀਦਾ ਹੈ ਕਿ ਬਾਣੇ ਵਿੱਚ ਜਦੋਂ ਇਹੋ ਜਿਹੇ ਗੁੰਡੇ ਬਦਮਾਸ਼ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਤਾਂ ਬਦਨਾਮੀ ਦਾ ਰਾਹ ਖੁੱਲ੍ਹ ਜਾਂਦਾ ਹੈ। ਪ੍ਰਸ਼ਾਸਨ ਨੂੰ ਇਸ ਨੂੰ ਲੈ ਕੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਕਿ ਬਾਣੇ ਦੇ ਵਿੱਚ ਜੋ ਇਹ ਕ੍ਰਿਮੀਨਲ ਕਿਸਮ ਦੇ ਲੋਕ ਘੁੰਮਦੇ ਨੇ, ਇਹਨਾਂ ਨੂੰ ਨੱਥ ਪਾਈ ਜਾ ਸਕੇ। ਸੋ ਫਿਲਹਾਲ ਗੁਰਪਿਆਰ ਸਿੰਘ ਇਸ ਸਮੇਂ ਫਰੀਦਕੋਟ ਦੇ ਥਾਣੇ ਵਿੱਚ ਪੁਲਿਸ ਦੇ ਕੋਲ ਹੈ, ਸੁਰੱਖਿਅਤ ਹੈ, ਪਰ ਉਸ ਨੂੰ ਗੰਭੀਰ ਸੱਟਾਂ ਲਾਈਆਂ ਗਈਆਂ ਨੇ।